ਲਓ ਜੀ, ਪੀਨੇ ਆ ਸਰਦਾਈ। ਸਰਦਾਈ ਕਹਿੰਦੇ ਅੱਧੇ, ਆਪਾਂ ਸਰਦਾਈ ਕਹਿੰਦੇ ਕਈ ਵਾਰੀ। ਤੇ ਦੇਖ ਸਕਦੇ ਹੋ, ਟੇਸਟ ਕਰਦੇ ਆ। ਹਾਂਜੀ ਹਾਂ, ਬਹੁਤ ਵਧੀਆ ਜੀ। ਬਦਾਮ ਵਗੈਰਾ ਪਾਏ ਆ ਇਹ 'ਚ, ਸਾਰਾ ਸਮਾਨ ਪਾਉਂਦੇ ਆ। ਆਪਾਂ ਪੁੱਛਦੇ ਆ ਕੀ ਕੀ ਸਮਾਨ ਹੈ। भैया जी, एक एक करके इसके नाम बताना, क्या कुछ है, क्या कुछ डालते हो? मगज हो गए, पिस्ता, मखाने, लौंग,
पिस्ता, मखाने, लौंग, बड़ी इलायची, छोटी इलायची,
बड़ी इलायची, छोटी इलायची,
और काली मिर्च,
काली मिर्च हो गई, खसखस हो गई, बादाम, ਮਖਾਣੇ, ਫੁੱਲ ਮਖਾਣੇ ਵਹੀ ਹੈ ਤਾਂ। ਬਾਕੀ ਆ ਦਾਖਾਂ ਹੀ ਪਾਉਣੇ ਆ ਨਾ? ਦਾਖ ਨਹੀਂ ਪਾਉਣੀ, ਠੀਕ ਹੈ ਜੀ। ਬਹੁਤ ਟੇਸਟ ਬਣਿਆ ਜੀ। ਤੇ ਇੱਧਰ ਤੁਸੀਂ ਸਲਾਦ ਵਗੈਰਾ ਵੀ, ਜਿਵੇਂ ਨਿੰਬੂ ਪਾਣੀ ਆਪਣੇ ਆਪਣੇ ਲੈਮਨ ਜੂਸ ਬਣਾਉਂਦੇ ਆ, ਉਸੇ ਤਰ੍ਹਾਂ ਤੁਸੀਂ ਖੀਰੇ ਵਗੈਰਾ ਖਾ ਸਕਦੇ ਹੋ।